ਕਹਿਣਾ ਚਾਹੋਗੇ ਕਿ ਸ਼ਰਤਾਂ ਦੇ ਆਧਾਰ ਤੇ ਧਰਨਾ?
ਤੇ ਸ਼ਰਤਾਂ ਦੇਖੋ ਜੀ, ਇੱਕ ਤਾਂ ਉਹਨਾਂ ਨੇ ਕਿਹਾ ਵੀ ਅਸੀਂ ਪੜਤਾਲ ਕਰਾ ਲੈਂਦੇ ਹਾਂ, ਇਹ ਅਫਸਰਾਂ ਦਾ ਕਹਿਣਾ ਹੀ ਹੁੰਦਾ, ਪਰ ਆਪਾਂ ਨੂੰ ਪਹਿਲੀ ਵਾਰੀ ਆਪਾਂ ਨੂੰ ਦੇਣਾ ਵੀ ਪਏਗਾ। ਜੇ ਅਸੀਂ ਕੋਰਟ 'ਚ ਜਾਣਾ ਤਾਂ ਸਾਨੂੰ ਦੇਣਾ ਹੀ ਪਏਗਾ ਨਾ। ਮੈਂ ਕੱਲ੍ਹ ਨੂੰ ਚਾਰ ਮੇਰੇ ਜਿਹੜੇ ਅੱਛੇ ਵਕੀਲ ਹੈਗੇ ਆ, ਦੋ ਹਾਈ ਕੋਰਟ ਦੇ, ਦੋ ਲੋਕਲ ਹੈਗੇ ਆ, ਉਹਨਾਂ ਦੇ ਵਿੱਚ ਉਹਨਾਂ ਨੂੰ ਮੈਂ ਸੱਦ ਲਿਆ। ਇਹ ਸਾਰੇ ਜਿਹਨੇ ਮੈਂ ਇਹਨਾਂ ਨੂੰ ਕਹਿ ਦਿੱਤਾ ਕਿ ਫਾਈਲਾਂ ਤੁਸੀਂ ਮੇਰੇ ਕੋਲ ਪਹੁੰਚਾ ਦਿਓ ਤੁਸੀਂ ਇੱਥੇ, ਤੇ ਮੈਂ ਉਹ ਸਾਰੀਆਂ ਇਹਨਾਂ ਨੂੰ ਪੜਤਾਲ ਲਈ ਵੀ ਭੇਜ ਦਿਆਂਗਾ। ਨਹੀਂ, ਵਿਦਨ 2-3 ਡੇਜ਼ ਅਸੀਂ ਹਾਈ ਕੋਰਟ ਜਾਵਾਂਗੇ।
ਕਿਹੜਾ ਅਫਸਰ ਆ ਕੇ ਮਿਲਿਆ ਤੁਹਾਨੂੰ?
ਐਸਡੀਐਮ ਰਾਜਪੁਰਾ ਆ ਕੇ।
ਨਾਲ ਤੁਸੀਂ ਉਹਨਾਂ ਨੂੰ ਕਹਿੰਦੇ ਸੀਗੇ ਕਿ
ਵੀਡੀਓ ਨੂੰ ਦੇਖੋ, ਇਹ ਮੈਨੂੰ ਪਤਾ ਹੁਣ ਪਹਿਲਾਂ ਹੀ ਸੀਗਾ ਕਿ ਵੀਡੀਓ ਨੂੰ ਇਹਨਾਂ ਨੇ ਭਜਾ ਦੇਣਾ ਛੁੱਟੀ ਤੇ। ਉਹੀ ਗੱਲ ਹੋਈ ਜੀ, ਉਹ ਤਾਂ ਛੁੱਟੀ ਤੇ ਗਿਆ ਹੋਇਆ ਹੈਗਾ, ਪਰ ਅੱਜ ਨਹੀਂ ਕੱਲ੍ਹ ਕਿੰਨੇ ਕੁ ਦਿਨ ਕਹਿੰਦੇ ਵੀ ਜਦੋਂ ਇੱਕ ਦਿਨ ਦਾ ਇੱਕ ਦਿਨ ਤਾਂ ਆਏ ਗਏ ਉਹ ਡਿਊਟੀ ਤੇ।
ਕੰਬੋਜ ਸਾਹਿਬ, ਇੱਥੇ ਪੁਲਿਸ ਵੱਲੋਂ ਨਾ ਵੀਡੀਓਗ੍ਰਾਫੀ ਵੀ ਕੀਤੀ ਗਈ ਹੈ, ਤੁਹਾਨੂੰ ਲੱਗਦਾ ਨਹੀਂ ਹੈ ਕਿ ਵੀ ਜਿਹੜੇ ਲੋਕੀ ਤੁਹਾਡੇ ਨਾਲ ਇੱਥੇ ਧਰਨੇ ਤੇ ਬੈਠੇ ਉਹਨਾਂ ਨੂੰ ਤੰਗ ਪਰੇਸ਼ਾਨ ਵੀ ਕੀਤਾ ਜਾ ਸਕਦਾ ਹੈ?
ਤਾਂ ਪਹਿਲਾਂ ਮੈਨੂੰ ਹੀ ਕਰਨ ਇਹ। ਜੇ ਮੈਂ ਇਹ ਕਹਾਂਗਾ ਇਹਨਾਂ ਨੂੰ ਕਿਸੇ ਤੇ ਕੋਈ ਕਾਰਵਾਈ ਕਰਨ ਦੀ ਲੋੜ ਨਹੀਂ, ਜੇ ਕਰਨੀ ਹੈ ਸਭ ਤੋਂ ਪਹਿਲਾਂ ਮੇਰੇ ਤੇ ਕਰ ਲੈਣ ਬਸ।
ਕਿਉਂਕਿ ਜਿਸ ਤਰੀਕੇ ਨਾਲ ਮੁੰਡੇ ਉੱਥੇ ਗੱਡੀ ਵੀ ਉਹ ਰੋਕ ਰਹੇ ਸੀਗੇ।
ਮੈਂ ਕਿਹਾ ਮੇਰੇ ਬੱਚੇ ਆ, ਮੈਂ ਆਂਚ ਨਹੀਂ ਆਉਣ ਦਿੰਦਾ ਉਹਨਾਂ ਤੇ। ਮੈਂ ਤੁਹਾਨੂੰ ਦੱਸਾਂ, ਪਹਿਲਾਂ ਮੇਰੇ ਤੇ ਕਰਨ ਇਹ। ਜੇ ਇਹਨਾਂ ਨੇ ਅਰੈਸਟ ਕਰਨਾ ਤਾਂ ਸਭ ਤੋਂ ਪਹਿਲਾਂ ਮੈਨੂੰ ਕਰਨ।
ਠੀਕ ਹੈ, ਠੀਕ ਹੈ।
ਧਰਨਾ ਦਿੱਤਾ ਜਾ ਰਿਹਾ ਹੈ, ਸਰਪੰਚਾਂ ਦੇ ਜਿਹੜੀਆਂ ਨਾਮਜ਼ਦਗੀਆਂ ਪੱਤਰ ਰੱਦ ਕੀਤੇ ਗਏ ਨੇ, ਧਰਨਾ ਦਿੱਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਤੁਸੀਂ ਲਗਾਤਾਰ 3 ਦਿਨ ਤੋਂ ਲਾਈਵ ਵੀ ਹੋ ਰਹੇ ਹੋ, ਦੱਸ ਵੀ ਰਹੇ ਹੋ ਸਾਰਾ ਕੁਝ।
ਰਾਤ, ਸਾਰੀ ਰਾਤ ਇਹਨਾਂ ਨੇ ਆਰਓ ਨੂੰ ਬੰਦੀ ਬਣਾ ਕੇ ਰੱਖਿਆ। ਜ਼ਬਰਦਸਤੀ ਇਤਰਾਜ਼ ਲਾ ਕੇ, ਝੂਠੇ ਇਤਰਾਜ਼ ਲਾ ਕੇ ਇਹਨਾਂ ਨੇ ਪੇਪਰ ਕੈਂਸਲ ਕਰਿਆ। ਸਵੇਰੇ 4 ਵਜੇ ਤੱਕ ਲੱਗੇ ਰਹੇ ਪੂਰੀ ਰਾਤ। ਸਵੇਰ ਦੇ ਆਰਓ ਆਏ ਵੇ ਨੇ ਮੁਲਾਜ਼ਮ ਸਾਰੇ, ਕਿਸੇ ਨੂੰ ਬਾਹਰ ਨਿਕਲਦੇ ਨੇ ਗੁੰਡੇ ਇਹਨਾਂ ਦੇ ਬਦਮਾਸ਼ ਸਾਰੇ ਅਸਲਾ ਲੈ ਕੇ। ਰਾਤੀ ਉਹਨਾਂ ਨੂੰ 50 ਤੋਂ ਲੈ ਕੇ 100 ਬੰਦਾ ਘੱਟੋ ਘੱਟ ਹੈਗਾ ਸੀ, ਜਿਹੜੇ ਇਕੱਲੇ ਇਹਨਾਂ ਨੇ ਕਾਬੂ ਕਰਕੇ ਰੱਖਿਆ ਹੋਇਆ ਸੀ। ਗਲਤ ਇਤਰਾਜ਼ ਲਾ ਕੇ ਇਹਨਾਂ ਨੇ ਕੈਂਸਲ ਕਰੇ ਗਏ ਆ। ਸਾਰੀ ਰਾਤ ਲੱਗੇ ਰਹੇ ਕੈਂਸਲ ਕਰਨ ਵਾਸਤੇ। ਕਿਸੇ ਦੀ ਕਾਨੂੰਨ ਦੀਆਂ ਧੱਜੀਆਂ ਉਡਾਤੀਆਂ ਬਿਲਕੁਲ। ਕੋਈ ਸੁਣਿਆ ਹੀ ਨਹੀਂ ਕੀ ਹੈ, ਕੀ ਹੋ ਰਿਹਾ। ਬਿਲਕੁਲ ਸਾਰਾ ਕੁਝ ਗਲਤ ਹੋਇਆ, ਟੋਟਲੀ ਗਲਤ ਹੋਇਆ।
ਹੁਣ ਤੁਸੀਂ ਕੀ ਕਰੋਗੇ, ਅਗਲਾ ਸਟੈਪ ਕੀ ਹੋਏਗਾ?
ਅਸੀਂ ਆਪਣਾ ਇਹਨਾਂ ਦਾ ਵਿਰੋਧ ਕਰ ਰਹੇ ਹਾਂ। ਅਸੀਂ ਕਹਿ ਰਹੇ ਹਾਂ ਸਾਡੇ ਕਾਗਜ਼ ਠੀਕ ਕਰਾਓ। ਜੋ ਇਨਸਾਫ ਜੋ ਲੋਕਾਂ ਦਾ ਅੱਜ ਵੋਟਾਂ ਲੋਕ ਮੰਗਦੇ ਆ ਪਾਣੀ ਆ, ਇਹਨਾਂ ਨੇ ਪੰਚਾਇਤ ਚੋਣਾਂ ਐਲਾਨ ਕਰੇ ਨੇ, ਵੋਟਾਂ ਪਵਾਉਣ, ਕਾਗਜ਼ ਤੇ ਰਿਜੈਕਟ ਕਰਾ, ਕਿਉਂ ਜਿੱਤ ਰਹੇ ਆ? ਸਾਨੂੰ ਦੱਸਣ ਕਾਹਦੇ ਇਤਰਾਜ਼ ਨੇ, ਦੱਸਣ ਦਾ ਸਹੀ ਕੀ ਨੇ ਝੂਠੇ।
ਕੰਬੋਜ ਸਾਹਿਬ ਨੇ ਕਿਹਾ ਕਿ ਅਸੀਂ ਮਾਨਯੋਗ ਅਦਾਲਤ ਦਾ ਰੁਖ ਕਰਾਂਗੇ।
ਹਾਂਜੀ,
ਕੰਬੋਜ ਸਾਹਿਬ ਨੇ ਕਿਹਾ ਇਸ ਤੋਂ ਬਾਅਦ ਅਸੀਂ ਮਾਨਯੋਗ ਅਦਾਲਤ ਦਾ ਰੁਖ ਕਰਾਂਗੇ, ਤੁਸੀਂ ਕੀ ਕਰੋਗੇ?
ਅਸੀਂ ਸਾਰੇ ਕੋਰਟ ਜਾਵਾਂਗੇ, ਤਾਂ ਹੀ ਇਹਨਾਂ ਨੂੰ ਪੂਰੀਆਂ ਰਿਟ ਪਾਵਾਂਗੇ। ਇਹਨਾਂ ਖਿਲਾਫ ਆਏ ਨੇ ਜਿਹਨਾਂ ਨੇ ਕਾਗਜ਼ ਰਿਜੈਕਟ ਕਰਿਆ, ਗਲਤ ਕਰਿਆ, ਇਹਨਾਂ ਨੂੰ ਕੋਰਟ ਜਾ ਕੇ ਬਾਏ ਨੇ ਉਹਨਾਂ ਕੇ ਰਿਟ ਪਾਵਾਂਗੇ, ਮਾਨਹਾਨੀ ਦੇ ਪਰਚੇ ਦਰਜ ਕਰਾਵਾਂਗੇ। ਜੋ ਵੀ ਇਲਜ਼ਾਮ ਗਲਤ ਲਾਏ ਆ, ਇਹਨਾਂ ਨੂੰ ਹਾਈ ਕੋਰਟ ਦੇ ਵਿੱਚ ਲੈ ਕੇ ਜਾਵਾਂਗੇ।
ਮਾਨ ਸਾਹਿਬ ਕਈ ਦਿਨਾਂ ਤੋਂ ਇਹ ਕਹਿ ਰਹੇ ਕਿ ਵੀ ਸਰਬਸੰਮਤੀਆਂ ਬਣਾਵਾਂਗੇ ਤਾਂ ਕਿ ਪਿੰਡ ਦੀ ਜਿਹੜੀ ਆਪਸ ਦੀ ਭਾਈਚਾਰਕ ਹੈ ਉਹ ਸਾਂਝ ਖਤਮ ਨਾ ਹੋਵੇ, ਪਰ ਇਹ ਤਾਂ ਹੋਰ ਜ਼ਿਆਦਾ ਵਿਗੜ ਗਿਆ ਕੰਮ।
ਅੱਜ ਪੂਰਾ ਭਾਈਚਾਰਾ ਨੇ ਖਤਮ ਕਰਤਾ, ਆਮ ਪਾਰਟੀ ਬਿਲਕੁਲ ਖਤਮ ਹੋ ਚੁੱਕੀ ਆ। ਗਰਾਸ ਰੂਟ ਦੇ ਅੱਜ ਪਿੰਡ ਪਿੰਡ ਜਾ ਕੇ ਦੇਖ ਲਓ, ਕਿਸੇ ਪਿੰਡ ਤੇ ਜਾ ਕੇ ਤੁਲਨਾ ਕਰ ਲਿਓ, ਜਿੱਥੇ ਇਹਨਾਂ ਨੂੰ 70 75% ਵੋਟਾਂ ਪਈਆਂ ਸੀ, ਅੱਜ ਜ਼ੀਰੋ ਤੇ ਆ ਗਏ, ਜ਼ੀਰੋ ਤੇ।
ਵੀ ਜਲਾਲਪੁਰ ਸਾਹਿਬ ਲਾਈਵ ਵੀ ਹੁੰਦੇ ਰਹੇ ਆ, ਪਰਸੋਂ ਵੀ ਪਟੇਲ ਕਾਲਜ 'ਚ ਵੀ ਉਹਨਾਂ ਨੇ ਸਾਰਾ ਕੁਝ ਦੱਸਿਆ ਹੈ। ਫਿਰ ਦੁਬਾਰਾ ਤੋਂ ਇਹ ਅੱਜ ਜਿਹੜਾ ਦਿਨ ਹੈ, ਜਿਹੜੇ ਕਾਗਜ਼ ਹੈ ਜਿਹੜੇ ਉਹ
ਦੇਖੋ, ਬਹੁਤ ਜ਼ੋਰ ਲਾਇਆ ਪਰ ਇਹ ਟਲੇ ਨਹੀਂ ਆਪਣੀਆਂ ਹਰਕਤਾਂ ਤੋਂ। ਬੜੀ ਉਹਦੇ ਨਾਲ ਲੋਕਾਂ ਨੂੰ ਇਹਨਾਂ ਨੇ ਸਭ ਕਿਹਾ ਸੀਗਾ ਲੋਕਾਂ ਨੂੰ ਜਦੋਂ ਸਰਕਾਰ ਆਈ ਸੀ ਵੀ ਆਮ ਬੰਦੇ ਦੀ ਸਰਕਾਰ ਆਈ ਹੈ, ਅਸੀਂ ਆਮ ਲੋਕਾਂ ਲਈ ਕੰਮ ਕਰਾਂਗੇ। ਅੱਜ ਆਮ ਲੋਕ ਸੜਕਾਂ ਤੇ ਰੁਲ ਰਹੇ ਆ। ਅਸੀਂ ਤਾਂ ਲੋਕਾਂ ਦੀ ਆਵਾਜ਼ ਚੱਕਣ ਆਏ ਆ ਇੱਥੇ। ਇਹ ਸਰਪੰਚੀ ਦੀ ਇਲੈਕਸ਼ਨ ਹੈ, ਇਹ 'ਚ ਐਮਐਲਏ ਦਾ ਕੋਈ ਲੈਣਾ ਦੇਣਾ ਨਹੀਂ ਹੁੰਦਾ। ਅੱਜ ਤਾਂ ਜਿਹੜੀ ਲੋਕਤੰਤਰ ਨੂੰ ਬਚਾਉਣ ਦੀ, ਜਿਹੜੀ ਸਾਡਾ ਸੰਵਿਧਾਨ ਨੂੰ ਬਚਾਉਣ ਦੀ ਗੱਲ ਹੈ, ਉਹਦੀ ਗੱਲ ਕਰਨ ਆਏ ਆ। ਇਹ ਐਲੀਗੇਸ਼ਨ ਸਾਡੇ ਤੇ ਲਾਉਂਦੇ ਹੁੰਦੇ ਸੀ ਵੀ ਧੱਕੇ ਕਰਦੇ, ਫਲਾਣਾ ਕਰਦੇ, ਧਮਕਾਣਾ ਕਰਦੇ ਆ। ਅੱਜ ਇਹ ਕਹਿੰਦੇ ਸੀ ਅਸੀਂ ਸਾਫ਼ ਸੁਥਰੀ ਰਾਜਨੀਤੀ ਕਰਨ ਆਏ ਆ, ਬੜੇ ਬੜੇ ਸਾਡੇ ਆਪਣਾ ਜਿਹੜਾ ਹੈਗਾ ਵੀ ਅਸੀਂ ਬਿਲਕੁਲ ਲੋਕਾਂ ਨੂੰ ਇਨਸਾਫ ਦੇਵਾਂਗੇ। ਅੱਜ ਲੋਕ ਤੁਹਾਡੇ ਪਿੱਛੇ ਬੈਠੇ ਆ, ਮੇਰੇ ਪਿੱਛੇ ਲੋਕ ਹੀ ਬੈਠੇ ਆ, ਆਮ ਜਨਤਾ ਬੈਠੀ ਹੈ। ਇਹਨਾਂ ਨੂੰ ਪੁੱਛ ਕੇ ਤਾਂ ਦੇਖੋ, ਇਹਨਾਂ ਨੂੰ ਇਨਸਾਫ ਮਿਲਿਆ? ਇਹਨਾਂ ਨਾਲ ਧੱਕੇਸ਼ਾਹੀ ਜਿਹੜੀ ਕਰ ਰਹੇ ਆ, ਨਾ ਕਿਸੇ ਦਾ ਬਾਦਰਾ ਬਾਰ ਹੈ, ਨਾ ਕਿਸੇ ਦਾ ਰੈਂਪ ਬਾਰ ਹੈ। ਰਾਤੀ ਬੈਠ ਕੇ ਬਸ ਰਿਪੋਰਟਾਂ ਬਣਾਈਆਂ, ਸਾਈਨ ਕਰਾਏ ਵੀ ਇਹਦਾ ਬਾਦਰਾ ਬਾਰ ਹੈ ਇਹਦਾ। ਜਿਹੜੇ ਕੈਂਡੀਡੇਟ ਇਹਨਾਂ ਦੇ ਖੜੇ ਆ, ਉਹਨਾਂ ਦੇ ਤਾਂ ਘਰ ਸ਼ਾਮਲਾਟਾਂ ਦੇ ਵਿੱਚ ਨੇ, ਉਹਨਾਂ ਦੇ ਕਾਗਜ਼ ਰਿਜੈਕਟ ਨਹੀਂ ਹੋਏ। ਜਿਹਦਾ ਕਿਸੇ ਦਾ ਮਾੜਾ ਮੋਟਾ ਹੈ ਸੀ ਵੀ ਨਹੀਂ ਵੀ ਪਤਾ ਸੀਗਾ, ਉਹਨਾਂ ਦੇ ਕਾਗਜ਼ ਰਿਜੈਕਟ ਕਰਕੇ ਬਾਹਰ ਮਾਰੇ। ਇਹ ਕਿੱਥੋਂ ਦਾ ਇਨਸਾਫ ਹੈ? ਇਹ ਇਨਸਾਫ ਦੇ ਰਹੇ ਆ ਲੋਕਾਂ ਨੂੰ? ਇਹ ਅੱਜ ਪੰਜਾਬ ਨੂੰ ਇੱਕ ਨਵੀਆਂ ਰਵਾਇਤਾਂ ਪਾ ਰਹੇ ਆ ਇਹ ਲੋਕਾਂ ਨੂੰ। ਇਹ ਲੋਕੀ ਕੱਲ੍ਹ ਨੂੰ ਇਹ ਲੋਕੀ ਉਹਨਾਂ ਨੂੰ ਛੱਡਣਗੇ ਜਿਨ੍ਹਾਂ ਨੇ ਇਹਨਾਂ ਦੇ ਕਾਗਜ਼ ਕੈਂਸਲ ਕੀਤੇ ਆ। ਸੋ ਗੱਲ ਕੀ ਹੈ, ਮੇਰੀ ਹੱਥ ਜੋੜ ਕੇ ਬੇਨਤੀ ਹੈ ਭਗਵੰਤ ਮਾਨ ਜੀ ਨੂੰ, ਸਿਰਫ ਕੈਮਰੇ ਅੱਗੇ ਆ ਕੇ ਆਪਦੇ ਪਿੰਡ ਜਾ ਕੇ ਇਹ ਕੰਮ ਨਾ ਉਹ ਕਰੋ ਵੀ ਆਪਣਾ ਸਿਰਫ ਗੱਲੀ ਬਾਤੀ ਨਾ, ਕਾਗਜ਼ੀ ਵੀ ਕੁਝ ਕਰਕੇ ਦਿਖਾਓ, ਗਰਾਊਂਡ ਤੇ ਵੀ ਕੁਝ ਕਰਕੇ ਦਿਖਾਓ, ਕਾਗਜ਼ੀ ਨਾ ਕਰੀ ਜਾਓ ਅਸੀਂ ਨੌਕਰੀਆਂ ਵੀ ਦੇ ਦਿੱਤੀਆਂ, ਅਸੀਂ ਇਨਸਾਫ ਵੀ ਦੇ ਰਹੇ ਹਾਂ, ਅਸੀਂ ਜ਼ੀਰੋ ਟੋਲਰੈਂਸ ਸਰਕਾਰ ਹੈ। ਪਰ ਇਹ ਤੁਹਾਡੇ ਕਰਮਾਂ 'ਚ ਵੀ ਦਿਖਣਾ ਚਾਹੀਦਾ। ਲੋਕਾਂ ਨੂੰ ਪੁੱਛੋ ਵੀ ਕਰਪਸ਼ਨ ਕਿੰਨੀ ਵੱਧ ਗਈ ਹੈ, ਧੱਕੇਸ਼ਾਹੀ ਕਿੰਨੀ ਵੱਧ ਗਈ ਹੈ, ਕੀ ਹਾਲ ਹੋ ਰਿਹਾ ਲੋਕਾਂ ਦਾ, ਲੋਕਾਂ ਨੂੰ ਸੜਕਾਂ ਤੇ ਕਿਉਂ ਉਤਰਨਾ ਪੈ ਰਿਹਾ ਹੈ, ਇਹ ਚਿੰਤਾ ਦਾ ਵਿਸ਼ਾ ਹੈ। ਅੱਜ ਭਗਵੰਤ ਮਾਨ ਜੀ, ਜਿਹੜੀਆਂ ਸ਼ਰਤਾਂ ਤੁਸੀਂ ਰੱਖ ਕੇ, ਜਿਹੜੇ ਵਾਅਦੇ ਤੁਸੀਂ ਰੱਖ ਕੇ ਲੋਕਾਂ ਵਿੱਚ ਆਏ ਸੀ, ਅੱਜ ਉਹਦੇ ਬਿਲਕੁਲ ਵਿਰੁੱਧ ਤੁਸੀਂ ਜਾ ਰਹੇ ਹੋ। ਇਹ ਲੋਕਤੰਤਰ ਦਾ ਘਾਣ ਕਰ ਰਹੇ ਹੋ। ਸ਼ਰੇਆਮ ਤੁਹਾਡੇ ਐਮਐਲਏ ਗੁੰਡਾਗਰਦੀ ਕਰ ਰਹੇ ਆ, ਲੋਕਾਂ ਨੂੰ ਕੁੱਟਣ ਤੱਕ ਜਾ ਰਹੇ ਆ। ਲੋਕਾਂ ਨੂੰ ਜਿਨ੍ਹਾਂ ਦੇ ਕਾਗਜ਼ ਬਚ ਵੀ ਗਏ, ਅੱਜ ਵੀ ਉਹਨਾਂ ਨੂੰ ਧਮਕੀਆਂ ਦੇ ਰਹੇ ਆ, ਤੁਹਾਡੇ ਤੇ ਪਰਚੇ ਕਰ ਦਿਆਂਗੇ, ਤੁਹਾਡਾ ਇਹ ਕਰ ਦਿਆਂਗੇ, ਤੁਹਾਡਾ ਉਹ ਕਰ ਦਿਆਂਗੇ, ਜੇ ਇੱਧਰ ਨੂੰ ਨਹੀਂ ਤਾਂ ਇੱਧਰ ਨੂੰ। ਪੁਲਿਸ ਦਾ ਡੰਡਾ ਚਲਾ ਰਹੇ ਆ। ਮੈਂ ਪੁਲਿਸ ਨੂੰ ਵੀ ਇੱਕ ਗੱਲ ਕਹਾਂਗਾ ਵੀ ਜਾਂ ਤਾਂ ਝੰਡਾ ਚੱਕ ਲਿਓ ਝਾੜੂ ਦਾ, ਜਾਂ ਫਿਰ ਲੋਕਾਂ ਨੂੰ ਇਨਸਾਫ ਦਿਓ, ਇਹ ਕੰਮ ਨਾ ਕਰੋ। ਸੋ ਮੈਂ ਲੋਕਾਂ ਨੂੰ ਇਹ ਕਹਾਂਗਾ, ਡਟ ਜਾਓ, ਆਪਾਂ ਆਪਣਾ ਹੱਕ ਲੈ ਕੇ ਹਟਾਂਗੇ। ਆਪਾਂ ਇੱਕੋ ਨਾਰਾ ਲਾਉਣਾ, ਸਾਡਾ ਹੱਕ, ਸਾਡਾ ਹੱਕ, ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਜਲਾਲਪੁਰ ਸਾਹਿਬ, ਲਗਾਤਾਰ ਤੁਸੀਂ ਵੀ ਕੱਲ ਜਿਹੜੀ ਹੈ ਆਵਾਜ਼ ਚੱਕ ਰਹੇ ਸੀਗੇ ਤੇ ਤੁਹਾਡਾ ਜਿਹੜਾ ਇੱਕ ਜਿਸ ਨੂੰ ਤੁਸੀਂ ਕਹਿ ਰਹੇ ਸੀਗੇ ਉਹਦੇ ਹੱਥ ਤੇ ਵੀ ਸੱਟ ਲੱਗੀ ਸੀਗੀ, ਉਸ ਨੂੰ ਦੁਬਾਰੇ ਥਾਣੇ ਬੁਲਾਇਆ ਗਿਆ ਸੀਗਾ। ਕੀ ਲੱਗਦਾ ਉਸ ਨੂੰ?
ਬਾਈ ਜੀ, ਉਹਦੇ ਤੇ ਉਲਟਾ ਪਰਚਾ ਦੇ ਰਹੇ ਹੈ। ਫਾਈਲ ਉਹਦੀ ਪਾੜੀ ਹੈ, ਠੀਕ ਹੈ, ਫਾਈਲ ਉਹਦੀ ਪਾੜਤੀ, ਹਜੇ ਤੱਕ ਉਹਨਾਂ ਦਾ ਪਰਚਾ ਨਹੀਂ ਇਹਨਾਂ ਨੇ ਦਿੱਤਾ, FIR ਦੀ ਕਾਪੀ ਨਹੀਂ ਦਿੱਤੀ। ਦੂਜੇ ਬੰਦੇ ਤੋਂ ਜਿਹਨੇ ਨੇ ਫਾਈਲ ਪਾੜੀ ਹੈ, ਅਗਲੇ ਤੇ ਸੱਟ ਮਾਰੀ ਹੈ, ਉਹਦੇ ਵੱਲੋਂ ਪਰਚਾ ਵੀ ਦਰਜ ਕਰਤਿਆ ਬੰਦੇ ਤੇ। ਉਹਨੂੰ ਕਹਿ ਰਹੇ ਹੈ ਵੀ ਹੁਣ ਆ ਜਾ, ਸਾਡੇ ਨਾਲ ਫੈਸਲਾ ਕਰ ਲੈ, ਸਰਪੰਚੀ ਨਾ ਲੜ, ਨਹੀਂ ਤਾਂ ਤੇਰੇ ਤੇ ਅਸੀਂ ਪਰਚਾ ਦੇਵਾਂਗੇ। ਉਹਨੇ ਵੀ ਬੰਦੇ ਨੇ ਕਿਹਾ, ਕਹਿੰਦਾ ਮੈਂ ਜ਼ਮਾਨਤ ਕਰਾ ਲੂੰਗਾ ਪਰ ਸਰਪੰਚੀ ਲੜੂੰਗਾ। ਇਹ ਧੱਕੇਸ਼ਾਹੀ ਪੂਰੀ ਚੱਲ ਰਹੀ ਹੈ।
ਜੀ, ਮੁੱਖ ਮੰਤਰੀ ਸਾਹਿਬ ਨੇ ਕਹਿ ਰਹੇ ਕਿ ਵੀ ਸਰਬਸੰਮਤੀਆਂ ਕਰੋ, ਪਿੰਡਾਂ 'ਚ ਭਾਈਚਾਰਕ ਬਣਾ ਕੇ ਰੱਖੋ, ਇਸ ਤਰੀਕੇ ਨਾਲ ਤਾਂ ਹੋਰ ਜ਼ਿਆਦਾ ਲੜਾਈ ਝਗੜੇ ਹੋਣਗੇ।
ਬਾਈ ਜੀ, ਇਹਨਾਂ ਨੇ ਸਰਬਸੰਮਤੀ ਨੂੰ ਨਾ ਡੰਡਾ ਸੰਮਤੀ ਬਣਾ ਤਿਆ। ਇਹ ਸਰਬਸੰਮਤੀ ਡੰਡੇ ਨਾਲ ਕਰਾ ਰਹੇ ਹੈ। ਇੱਕ ਸਰਬਸੰਮਤੀ ਹੁੰਦੀ ਹੈ ਪਿਆਰ ਨਾਲ ਹੋਣੀ, ਪਿੰਡ ਦੇ ਵਿੱਚ ਬੈਠ ਕੇ ਫੈਸਲਾ ਕਰਨਾ। ਇਹ ਪਤਾ ਕੀ ਕਹਿੰਦੇ ਆ? ਜਾਂ ਤਾਂ ਥਾਣੇ ਆ ਜਾਓ ਜਾਂ ਸਾਡੇ ਕੋਲ ਆ ਜਾਓ, ਨਹੀਂ ਤਾਂ ਡਾਂਗ ਫਿਰੂਗੀ। ਇਹ ਸਰਬਸੰਮਤੀ ਹੋ ਰਹੀ ਹੈ ਜਿਹੜੀ ਭਗਵੰਤ ਮਾਨ ਜੀ ਕਹਿ ਰਹੇ ਨੇ।
ਜਿਸ ਤਰੀਕੇ ਨਾਲ ਇਹ ਜ਼ਬਰਦਸਤੀ ਤੁਸੀਂ ਕਹਿ ਰਹੇ ਹੋ ਕਿ ਕਾਗਜ਼ ਜ਼ਬਰਦਸਤੀ ਆਪਣੇ ਸਰਪੰਚ ਬਣਾ ਰਹੇ ਆ, ਕਿਆ ਪਿੰਡ ਵਾਲੇ ਲੋਕ ਇਹਨਾਂ ਨੂੰ ਐਕਸੈਪਟ ਕਰਨਗੇ?
ਬਿਲਕੁਲ ਨਹੀਂ ਕਰਦੇ। ਪਿੰਡਾਂ ਵਾਲੇ ਲੋਕ ਖਾਰਜ ਕਰ ਰਹੇ। ਜੇ ਪਿੰਡਾਂ ਵਾਲੇ ਲੋਕ ਐਕਸੈਪਟ ਕਰਦੇ ਹੁੰਦੇ, ਅੱਜ ਗਗਨ ਚੌਂਕ ਖੁੱਲਾ ਹੁੰਦਾ, ਬੰਦ ਨਾ ਹੁੰਦਾ। ਅੱਜ ਇਹ ਇਹਨਾਂ ਦੀ ਕਰਤੂਤ ਕਰਕੇ ਗਗਨ ਚੌਂਕ ਬੰਦ ਹੈ। ਇਹ ਕਿਸੇ ਨੇ ਲੀਡਰ ਨੇ ਨਹੀਂ ਬੁਲਾਏ ਲੋਕ, ਇਹਨਾਂ ਲੋਕਾਂ ਨੇ ਸਾਨੂੰ ਬੁਲਾਇਆ। ਅੱਜ ਧਰਨਾ ਲਾਉਣ ਤੋਂ ਬਾਅਦ ਸਾਨੂੰ ਬੁਲਾਇਆ ਵੀ ਤੁਸੀਂ ਇੱਥੇ ਆਓ, ਸਾਡਾ ਸਾਥ ਦਿਓ। ਅਸੀਂ ਧਰਨਾ ਨਹੀਂ ਲਵਾਇਆ ਅੱਜ, ਇਹ ਲੋਕਾਂ ਨੇ ਲਾਇਆ ਧਰਨਾ। ਕਿਉਂ ਲਾਇਆ? ਕਿਉਂਕਿ ਉਹਨਾਂ ਨਾਲ ਧੱਕਾ ਹੋਇਆ।
ਹੁਣ ਪਿੰਡ ਦੇ ਲੋਕ ਕਿਆ ਮੰਗ ਕਰ ਰਹੇ ਆ ਕਿ ਵੀ ਇਹ ਇਲੈਕਸ਼ਨ ਦੁਬਾਰਾ ਹੋਣ ਜਾਂ ਕਿਸ ਤਰੀਕੇ ਨਾਲ?
ਲੋਕੀ ਇਹ ਮੰਗ ਕਰ ਰਹੇ ਆ ਇਲੈਕਸ਼ਨ ਕਮਿਸ਼ਨ ਇਹਦੇ 'ਚ ਇੰਟਰਫੇਅਰ ਕਰੇ, ਇੰਟਰਵੀਨ ਕਰਕੇ ਜਿਹੜੇ ਲੋਕਾਂ ਦੇ ਕਾਗਜ਼ ਰਿਜੈਕਟ ਕਰੇ ਹੋਏ ਆ ਉਹਨਾਂ ਨੂੰ ਦੁਬਾਰਾ ਚੈੱਕ ਕਰਨ। ਜੇ ਨਹੀਂ ਕਰਦੇ ਫਿਰ ਜੇ ਇਹ ਗਲਤ ਹੈ ਤਾਂ ਇਲੈਕਸ਼ਨ ਰੱਦ ਕਰਕੇ ਦੁਬਾਰਾ ਕਰਾਈ ਜਾਵੇ।
ਠੀਕ ਹੈ, ਠੀਕ ਹੈ।